ਰਜਿੰਦਰਾ ਹਸਪਤਾਲ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਦੇਰ ਰਾਤ ਤੱਕ ਲਾਈਟ ਬੰਦ ਹੋਣ ਦੇ ਕਰਕੇ ਮਰੀਜ਼ਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਨੇ ਰਜਿੰਦਰਾ ਹਸਪਤਾਲ ਦੇ ਐਮਰਜੈਂਸੀ ਦੇ ਬਾਹਰ ਧਰਨਾ ਦਿੱਤਾ। ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਰੀਬ 3 ਘੰਟੇ ਹੋ ਚੁੱਕੇ ਨੇ, ਪਰ ਪੂਰੇ ਰਜਿੰਦਰਾ ਵਿੱਚ ਬਿਜਲੀ ਚਲੀ ਗਈ ਹੈ, ਪਰ ਪ੍ਰਸ਼ਾਸਨ ਦੇ ਵੱਲੋਂ ਤਾਂ ਮਰੀਜ਼ਾਂ ਦੇ ਲਈ ਜਨਰੇਟਰ ਤੱਕ ਵੀ ਸਹੂਲਤ ਨਹੀਂ ਦਿੱਤੀ ਜਾ ਰਹੀ ਹੈ। ਪੂਰੀ ਰਾਤ ਪਟਿਆਲਾ ਦੇ ਕਈ ਇਲਾਕਿਆਂ ਦੇ ਵਿੱਚ ਰਾਤ 10 ਵਜੇ ਤੱਕ ਜਿਹੜੀ ਹੈ, ਰਾਤ 10 ਵਜੇ ਤੋਂ ਬੰਦ ਹੋਈ ਲਾਈਟ ਜਿਹੜੀ ਹੈ ਸਵੇਰੇ 8:30 ਤੱਕ ਨਹੀਂ ਆਈ ਸੀ।
ਪਤਾ ਨਹੀਂ ਹਰ ਵਾਰਡ 'ਚ ਦੋ ਮਰੀਜ਼ ਮਰ ਰਹੇ ਆ ਲਾਈਟ ਤੋਂ ਬਿਨਾ। ਨਾ ਕੋਈ ਸਰਕਾਰ, ਨਾ ਕੋਈ ਅਫਸਰ, ਕੁਛ ਨਹੀਂ ਹੈ। ਮੇਰਾ ਨਾਮ ਰਾਮਫਲ ਹੈ ਜੀ। ਨੰਬਰ ਤੇ 12 ਨੰਬਰ, 11 ਨੰਬਰ, ਇੱਕ ਵਾਰਡ 'ਚ ਲਾਈਟ ਹੈਗੀ ਆ, ਤਿੰਨ ਵਾਰਡਾਂ 'ਚ ਲਾਈਟ ਨਹੀਂ ਹੈਗੀ। ਆਹ ਕੀ ਸਿਸਟਮ ਹੈ? ਮੇਰੇ ਸਾਹਮਣੇ ਸਾਹਮਣੇ ਦੇਖਦੇ 14 ਨੰਬਰ ਵਾਰਡ 'ਚ ਦੋ ਮਰੀਜ਼ ਮਰ ਗਏ ਲਾਈਟ ਦੀ ਵਜ੍ਹਾ ਨਾਲ। ਲਾਈਟ 8 ਵਜੇ ਦੀ ਗਈ ਹੋਈ ਹੈ, ਤੁਸੀਂ ਆਪ ਦੇਖ ਲਓ। ਮੇਰੇ ਡੈਡੀ ਨੂੰ ਪ੍ਰੋਬਲਮ ਹੈ ਇਨਫੈਕਸ਼ਨ ਦੀ, ਜਾ ਕੇ ਦੇਖ ਲਓ ਕੀ ਪ੍ਰੋਬਲਮ ਹੋ ਰਹੀ ਹੈ ਉਹਨਾਂ ਦਾ। ਆਪ ਮੈਂ ਤੁਹਾਨੂੰ ਦਿਖਾ ਕੇ ਲਿਆਣਾ ਕਿੱਦਾਂ ਸਾਹ ਲੈ ਰਹੇ ਨੇ ਉਹ।
ਮਰੀਜ਼ ਮਰਨ ਲੱਗ ਰਹੇ ਨੇ ਅੱਧੇ ਉੱਥੇ, ਮਰੀਜ਼ ਮਰਨ ਲੱਗ ਰਹੇ ਨੇ ਅੱਧੇ ਉੱਥੇ।
ਆਹ ਦੇਖੋ ਮਹਾਰਾਜ ਜੀ, ਪਾਤੜਾਂ ਤੋਂ ਆਇਆ, ਇਨਫੈਕਸ਼ਨ ਦੀ ਪ੍ਰੋਬਲਮ ਹੈ, ਇਹਨਾਂ ਦੀ ਮਾਤਾ ਹੈ, ਮੇਰਾ ਡੈਡੀ ਹੈ। ਉੱਥੇ ਜਾ ਕੇ ਦੇਖ ਲਓ ਸਾਹ ਕਿਵੇਂ ਲੈ ਰਹੇ ਨੇ। ਚਾਰ ਬੰਦੇ ਪੱਖਾ ਝੱਲ ਰਹੇ ਨੇ ਰੋਜ਼ 2 ਘੰਟੇ ਲੜ। ਕੀ ਕੁਛ ਨਹੀਂ ਆਇਆ ਜੀ, ਕੋਈ ਪ੍ਰਸ਼ਾਸਨ ਕੁਛ ਨਹੀਂ ਹੈਗਾ।
ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਹੈ ਜੀ,
ਰੋਜ਼ 2 ਘੰਟੇ। ਕੱਲ ਦਿਨ ਚ ਲਾਈਟ ਕੱਟੀ, ਰਾਤ 2 ਘੰਟੇ ਲਾਈਟ ਕੱਟੀ, ਹੁਣ ਫੇਰ 8 ਵਜੇ ਤੋਂ ਲਾਈਟ ਕੱਟ ਰਹੀ ਹੈ।
ਰੋਜ਼ ਕੱਟ ਰਹੀ ਹੈ।
ਯਾਰ ਬਾਕੀ ਲਾਈਟ ਕੱਟੋ, ਹਸਪੀਟਲ 'ਚ ਤਾਂ ਲਾਈਟ ਦੋ ਬੱਚਿਆਂ ਖਾਤਰ। ਮੈਂ ਇਹ ਨਹੀਂ ਕਹਿ ਰਿਹਾ ਹੈਗਾ ਵੀ ਕੱਲੀ ਮੇਰੇ ਲਈ ਦੋ, ਸਾਰੇ ਬੰਦੇ ਨੇ, ਸਾਰੇ ਮਰੀਜ਼ ਨੇ, ਜਿਨ੍ਹਾਂ ਦੀਆਂ ਸਰਜਰੀਆਂ ਆਪਰੇਸ਼ਨ ਨੇ, ਉਹਨਾਂ ਦਾ ਕੀ ਹਾਲ ਹੋਣਾ।
ਆਇਆ ਜੀ, ਉੱਥੇ ਲਾਈਟ ਹੈ ਨਹੀਂ ਕਿਸੇ ਪਾਸੇ ਵੀ ਜੀ। ਨਾ 3 ਘੰਟੇ ਹੋ ਗਏ ਲਾਈਟ ਆਈ ਹੈ ਜੀ। ਜਨਰੇਟਰ ਵਾਲੇ ਕੋਲ ਜਾਂਦੇ ਆ, ਜਨਰੇਟਰ ਵਾਲਾ ਕਹਿੰਦਾ ਜੀ ਸਾਡੇ ਕੋਲ ਤੇਲ ਹੈ ਨਹੀਂ। ਜੇਈ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ ਅਸੀਂ ਜਨਰੇਟਰ ਵਾਲੇ ਨੂੰ ਫੋਨ ਕੀਤਾ ਜੀ, ਆ ਰਿਹਾ ਤੇਲ ਲੈ ਕੇ। ਆਹ ਨੰਬਰ ਹੈਗਾ ਜੀ ਸਾਡੇ ਕੋਲ। ਅਸੀਂ ਜਨਰੇਟਰ ਵਾਲੇ ਨੂੰ ਫੋਨ ਕੀਤਾ, ਜਨਰੇਟਰ ਵਾਲਾ ਕਹਿੰਦਾ ਜੀ ਦੇਖਦੇ ਹਾਂ ਜੀ, ਜੇ ਤੇਲਦਾਰ ਮਿਲ ਗਿਆ ਤਾਂ ਆ ਜਾਊਂਗਾ ਜੀ, ਨਹੀਂ ਤਾਂ ਮੈਂ ਨਹੀਂ ਆਉਂਦਾ ਜੀ, ਮੈਂ ਆਟੋ ਤੇ ਆ ਰਿਹਾ। ਗਰਾਊਂਡ ਫਲੋਰ ਤੇ ਲਾਈਟ ਚੱਲ ਰਹੀ ਹੈ, ਜਨਰੇਟਰ ਚੱਲ ਰਿਹਾ ਹੈ। ਉੱਪਰ ਬੱਚਿਆਂ ਵਾਲੇ 'ਚ ਸਾਰੇ ਬੰਦ ਪਏ ਨੇ, ਬੱਚੇ ਮਰਨ ਕਿਨਾਰੇ ਪਏ ਨੇ ਜੀ। ਜਾਂ ਤਾਂ ਫਿਰ ਉਹ ਵੀ ਬੰਦ ਕਰੋ ਜੀ ਜਿਹੜਾ ਚੱਲਦਾ, ਨਹੀਂ ਤਾਂ ਫਿਰ ਸਾਡਾ ਚਲਾਓ। ਇੱਥੇ ਫਾਇਦਾ ਕੀ ਹੋਇਆ ਜੀ ਏਡੇ ਏਡੇ ਜਨਰੇਟਰ ਰੱਖਿਆਂ ਦਾ?
ਅੱਜ ਤੋਂ 2 ਦਿਨ ਪਹਿਲਾਂ ਇੱਕ ਬੱਚਾ ਵੈਂਟੀਲੇਟਰ ਤੇ।